ਇਹ ਜਿਹੜੇ ਡੈਥ ਹੋਈ ਇਹਨਾਂ ਦਾ ਕੀ ਨਾਮ ਸੀ?
ਤੇ ਇਹ ਮੇਰੇ ਚਾਚਾ ਜੀ ਨੇ ਰਣਜੀਤ ਸਿੰਘ।
ਅੱਛਾ ਜੀ, ਹੋਇਆ ਕੀ ਸੀ?
ਤੇ ਇੱਥੇ ਸਵੇਰੇ ਸਵੇਰੇ ਸਾਨੂੰ ਅਰਲੀ ਮਾਰਨਿੰਗ ਫੋਨ ਆਇਆ ਕਿ ਐਕਸੀਡੈਂਟ ਹੋਇਆ ਤੇ ਅਸੀਂ ਇਮੀਡੀਏਟਲੀ ਨਿਕਲੇ ਤੇ ਆਲਮੋਸਟ ਸਾਨੂੰ ਵੀ ਦੋ ਘੰਟੇ ਤੋਂ ਉੱਪਰ ਹੋ ਗਏ, ਦੋ ਢਾਈ ਘੰਟੇ ਤੋਂ। ਤੇ ਜਦੋਂ ਆ ਕੇ ਵੇਖਿਆ ਤੇ ਚਾਚਾ ਜੀ ਐਵੇਂ ਹੀ ਇਹਨਾਂ ਨੇ ਲੇਟੇ ਹੋਏ ਸੀਗੇ, ਸਾਰੇ ਲੋਕੀ ਇਕੱਠੇ ਸੀਗੇ ਤੇ ਉਹ ਕਹਿੰਦੇ ਕਿ ਅਸੀਂ ਕੱਢਿਆ ਵੀ ਚਾਚਾ ਜੀ ਨੂੰ ਗੱਡੀ ਦੇ ਨੀਚੋਂ ਸੀਗਾ। ਤੇ ਉਸ ਤੋਂ ਇਲਾਵਾ ਜੋ ਔਨ the spot ਸੀਗੇ ਲੜਕੇ ਡਰਾਈਵ ਕਰ ਰਹੇ ਸੀ, ਉਹ ਇਮੀਡੀਏਟਲੀ ਭੱਜ ਗਏ ਸੀਗੇ। ਐਨੀ how ਲੜਕੀਆਂ ਵਿੱਚ ਰਹਿ ਗਈਆਂ ਸੀਗੀਆਂ, ਭੱਜ ਰਹੀਆਂ ਸੀ ਬਟ ਉਹ ਫੜੀ ਗਈਆਂ। ਚਾਰ ਲੜਕੀਆਂ ਨੇ ਤੇ ਲੜਕਾ ਸੁਨਾਮ ਵੱਲੋਂ ਹੈ ਤੇ ਸੈਕਿੰਡ ਹੈਂਡ ਗੱਡੀ ਹੈ ਇਹ ਗੱਡੀ ਰਹੀ। ਤੇ ਇਹ ਤੋਂ ਬਾਅਦ ਹਲੇ ਲੜਕੇ ਹੁਣ ਪਤਾ ਨਹੀਂ ਕਿੱਥੇ ਨੇ ਫਿਲਹਾਲ ਲਈ।
ਹੁਣ ਲੱਗਦਾ ਨਹੀਂ ਲੜਕੀ ਨੇ ਸ਼ਰਾਬ ਵਗੈਰਾ ਪੀਤੀ ਹੈ, ਪਤਾ ਲੱਗਿਆ?
ਲੜਕੇ ਨੇ ਸ਼ਾਇਦ ਸ਼ਰਾਬ ਪੀਤੀ ਹੋਈ ਸੀਗੀ, ਲੜਕੀਆਂ ਦਾ ਪਤਾ ਨਹੀਂ ਹੈ, ਲੜਕਿਆਂ ਨੇ ਸ਼ਾਇਦ ਸ਼ਰਾਬ ਪੀਤੀ ਹੋਈ ਸੀਗੀ।
ਕਿੰਨੀਆਂ ਕੁੜੀਆਂ ਕਿੰਨੀਆਂ ਨੇ?
ਚਾਰ ਲੜਕੀਆਂ ਨੇ।
ਅੱਛਾ ਜੀ, ਫਿਰ ਦੇਖਿਆ ਵੀ ਘੱਟੋ ਘੱਟ ਵੀ ਅੱਧਾ ਕਿਲੋਮੀਟਰ ਘੜੀਸਦੇ ਆਏ ਜਾਂ ਮੌਕੇ 'ਤੇ ਖੜ੍ਹ ਜਾਂਦੇ ਬਚ ਜਾਣੇ ਸੀ।
ਹਾਂਜੀ ਹਾਂਜੀ ਨਹੀਂ ਨਹੀਂ, ਉਹ ਖਿੱਚ ਕੇ ਲੈ ਕੇ ਆਏ ਨੇ, ਗੱਡੀ ਦੇ ਨੀਚੇ ਹੀ ਖਿੱਚਦੇ ਲੈ ਗਏ ਕਾਫੀ ਦੂਰ ਤੱਕ। ਇਹ ਸਾਰਾ ਤੁਸੀਂ।
ਗੋਆ ਵੀ ਬਸ ਬੁਲਾ ਲੈਂਦਾ ਜਿਹੜਾ।
ਤੇ ਕੋਈ ਨਹੀਂ, ਕੋਈ ਨੀ। ਤੁਹਾਡਾ ਕੀ ਨਾਮ ਹੈ ਜੀ?
ਮੈਂ ਤਜਿੰਦਰਪਾਲ ਸਿੰਘ।
ਇਹ ਜਿਹੜੇ ਮੈਂ ਡੈਥ ਹੋਈ ਹੈ, ਤੁਹਾਡੇ ਕੀ ਲੱਗਦਾ?
ਰਨ- ਰਣਜੀਤ ਸਿੰਘ ਮੇਰਾ ਛੋਟਾ ਬ੍ਰਦਰ ਹੈ।
ਅੱਛਾ, ਕੀ ਹੋਇਆ ਕੀ?
ਇਹ ਅ, ਰੋ- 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 ਰੋਜ਼ਾਨਾ ਦੀ ਤਰ੍ਹਾਂ ਇਹ ਅੰਬ ਸਾਹਿਬ ਆਉਂਦੇ ਸੀਗੇ।
ਅੱਛਾ ਜੀ।
ਉਹ ਕਈ ਸਾਲਾਂ ਤੋਂ ਇਹ ਅੰਬ ਸਾਹਿਬ ਆ- ਆਉਂਦੇ ਸੀਗੇ। ਸ- ਸਵੇਰੇ ਇਹ ਤਕਰੀਬਨ ਜਦ ਸੱਤ ਦੀਆਂ ਲਾਈਟਾਂ ਕੋਲ ਆਏ ਆ, ਇਹ ਕਾਰ ਵਾਲੇ ਨੇ ਅਮ, ਉਹਨਾਂ ਨੂੰ ਐਕਸੀਡੈਂਟ ਕੀਤਾ ਤੇ ਇਹ ਐਕਟਿਵਾ ਤੇ ਐਕਟਿਵਾ ਤੇ ਸੀਗੇ ਤੇ ਇਹ ਅਮ, ਆਪਣਾ ਮੁੰਡੇ ਇੱਧਰ ਨੂੰ ਭੱਜਦੇ ਆ ਗਏ, ਗੱਡੀ ਦੇ ਨੀਚੇ ਫਸ ਗਿਆ ਇਹ ਬ੍ਰਦਰ ਮੇਰਾ ਤੇ ਉਰੇ ਗੱਡੀ ਬੰਦ ਹੋ ਗਈ ਤਾਂ ਉਹ ਛੱਡ ਕੇ ਗੱਡੀ ਨੂੰ ਭੱਜ ਗਏ।
ਅੱਛਾ।
ਜਿਹੜੀਆਂ ਕੁੜੀਆਂ ਨਾਲ ਸੀਗੀਆਂ, ਸ਼ਰਾਬੀ ਅ, ਸ- ਕੁੜੀਆਂ ਦਾ ਵੀ ਐਂ ਲੱਗਦਾ ਵੀ ਜਿਹਦਾ ਨਸ਼ਾ ਕਰਾਇਆ ਹੋਇਆ, ਉਹ ਕੁੜੀਆਂ ਫੜੀਆਂ ਹੋਈਆਂ ਮੌਜੂਦਾ ਇਸ ਟਾਈਮ ਬੈਠੀਆਂ ਗੱਡੀ 'ਚ ਪੁਲਿਸ ਦੀਆਂ ਤੇ ਉਹ ਹਾਲੇ ਉਹਨਾਂ ਦੀ ਕਾਰਵਾਈ ਪਾ ਰਹੇ ਆ। ਹਾਲੇ ਫਿਲਹਾਲ ਤਾਂ ਕੁਝ ਹੋਇਆ ਨਹੀਂ ਹੈਗਾ। ਬ੍ਰਦਰ ਦੀ ਡੈਥ ਹੋਈ ਆ, ਉਹ ਸੜਕ ਤੇ ਪਿਆ ਹੈ ਜੀ।
ਮੈਂ ਦੇਖਿਆ ਜੀ, ਘੱਟੋ ਘੱਟ ਵੀ ਤੁਸੀਂ ਪ- ਪੰਜ ਸੌ ਮੀਟਰ ਘੜੀਸਦੇ ਗਏ ਇਹ।
ਹਾਂਜੀ, ਘੜੀਸਦੇ ਗਏ ਆ ਜੀ। ਹਾਂਜੀ।
ਕੀ ਬ੍ਰਦਰ ਦਾ ਨਾਮ ਕੀ ਸੀ?
ਰਣਜੀਤ ਸਿੰਘ ਸੀਗਾ ਜੀ।
ਕਿੰਨੀ ਉਮਰ ਕਿੰਨੀ ਹੈ?
ਉਮਰ ਸਤਵੰਜਾ ਕੁ ਨੇੜੇ ਤੇ ਸੀਗਾ ਜੀ।
ਰਹਿੰਦੇ ਕਿੱਥੇ ਸੀ?
ਈ ਐਸ ਆਈ ਹਸਪੀਟਲ, ਜਿਹੜਾ ਸਰਕਾਰੀ ਹਸਪੀਟਲ ਆ, ਉਹਦੇ 'ਚ ਰੈਜ਼ੀਡੈਂਸ ਸੀਗਾ ਜੀ, ਅੱਠ ਅੱਠ ਇੰਡਸਟਰੀ ਏਰੀਆ।
ਅੱਛਾ ਜੀ, ਤੇ ਗੁਰਦੁਆਰਾ ਸਾਹਿਬ ਆਉਂਦੇ ਰੋਜ਼ ਸੇਵਾ ਲਈ?
ਗੁਰਦੁਆਰਾ ਡੇਲੀ ਅੰਬ ਸਾਹਿਬ ਆਉਂਦੇ ਸੀਗੇ ਜੀ ਤੇ ਤੋਂ ਚਾਰ ਵਜੇ, ਤਿੰਨ ਵਜੇ, ਤਿੰਨ ਵਜੇ ਚੱਲ ਪੈਂਦੇ ਆ ਜੀ।
ਅੱਛਾ, ਪੁਲਿਸ ਵਗੈਰਾ ਆ ਗਈ ਸੀ ਮੌਕੇ 'ਤੇ?
ਪੁਲਿਸ ਵਾਲੇ ਦੋ ਘੰਟੇ ਬਾਅਦ ਆਏ ਆ ਜੀ।
ਅੱਛਾ, ਕਿੰਨੀ ਦੇਰ ਹੋ ਗਈ ਹੁਣ ਐਕਸੀਡੈਂਟ ਨੂੰ?
ਐਕਸੀਡੈਂਟ ਨੂੰ ਹੋਇਆ ਇਹ ਅ, ਤਕਰੀਬਨ ਚਾਰ ਵਜੇ ਦੇ ਨੇੜੇ ਤੇੜੇ ਹੋਇਆ ਹੋਣਾ ਮੈਨੂੰ ਲੱਗਦਾ। ਮੈਨੂੰ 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 ਫੋਨ ਬਾਅਦ ਚ ਆਇਆ ਮੈਨੂੰ ਮੈਨੂੰ ਤੇ ਸ-
ਮਤਲਬ ਦੋ ਘੰਟੇ ਦੇ ਹੋ ਗਏ ਕਰੀਬ। ਅੱਛਾ, ਮਤਲਬ ਦੋ ਘੰਟੇ ਦੇ ਕਰੀਬ ਹੋ ਗਏ ਤੇ ਬੋਡੀ ਅਜੇ ਇੱਥੇ ਹੀ ਪਈ ਹੈ?
ਵੱਡੂ ਬੋਡੀ ਇੱਥੇ ਪਈ ਆ, ਉਹ ਪਈ ਹੈ ਸਾਹਮਣੇ ਬੋਡੀ ਤੇ ਉਹ ਕਾਰ ਐਕਸੀਡੈਂਟ ਹੋਈ ਹੈ, ਕਾਰ ਖੜੀ ਆ ਉਹ ਐਕਸੀਡੈਂਟਲ ਜਿਹਦੇ ਚ ਮੁ- ਜ- ਜਿਹੜੇ ਦੇ ਮੁੰਡਿਆਂ ਦੀ ਕਾਰ ਸੀਗੀ ਤੇ ਉਹ ਮੁੰਡਿਆਂ ਦਾ I card ਇਹ ਆ ਉਹਨਾਂ ਦੇ, ਇਹ ਇਹ ਉਹਦਾ ਆਹ ਇਹ ਮੁੰਡਾ ਇਹ ਜਿਹੜੀ ਡੈਥ ਹੋਈ ਆ, ਅਹ ਜ- ਜਿਹੜਾ ਮੁੰਡਾ ਚਲਾ ਰਿਹਾ ਸੀ, ਗੱਡੀ ਚਲਾ ਰਿਹਾ ਸੀਗਾ ਇਹ, ਉਹ ਉਹਦਾ ਹੈ ਪੈਨ ਕਾਰਡ ਹੈ।
ਅੱਛਾ, ਉਹਦਾ ਇਹ ਸ਼ੇਰ ਸਿੰਘ ਜੀ, ਹੋਇਆ ਕੀ ਸੀ ਮੌਕੇ ਤੇ ਤੁਸੀਂ ਹਾਜ਼ਰ ਸੀ?
ਵਾਹਿਗੁਰੂ ਜੀ, ਆਪਣਾ ਇੱਦਾਂ ਸੀ ਕਿ ਸੱਤ ਜਣੇ ਸੀ, ਸੱਤਾਂ ਜਣਿਆਂ ਨੇ ਮਤਲਬ ਗੱਡੀ ਦੇ ਵਿੱਚ ਮਤਲਬ ਜਿਹੜਾ ਹੈ ਬਜ਼ੁਰਗ ਜਿਹੇ ਉਹ ਮੱਥਾ ਟੇਕਣ ਜਾਂਦੇ ਉੱਥੋਂ ਉਹਨਾਂ ਨੇ ਮਤਲਬ ਗੱਡੀ ਬਹੁਤ ਫੁੱਲ ਸਪੀਡ 'ਤੇ ਆਏ ਅਤੇ ਉਹਨਾਂ ਨੂੰ ਥੱਲੇ ਦੇ ਕੇ ਅਤੇ ਇੱਥੋਂ ਤੱਕ ਮਤਲਬ ਇੱਕ ਕਿੱਲੇ ਦੇ ਉੱਤੇ ਜਿਹੜਾ ਉਹ ਘਸੀਟ ਕੇ ਲੈ ਕੇ ਆ ਗਏ ਅਤੇ ਬਾਕੀ ਉਹ ਬਾਅਦ 'ਚੋਂ ਇੱਧਰ ਨੂੰ ਭੱਜ ਗਏ।
ਹੂੰ।
ਜਿਹੜੇ ਆਪਣੇ ਮੁੰਡੇ ਸੀ ਨੌਜਵਾਨ, ਉਹ ਪਿੱਛੇ ਭੱਜੇ, ਜੋ ਇੱਥੋਂ ਗੱਡੀ ਛੱਡ ਕੇ ਭੱਜੇ ਆ। ਉਹ ਗੱਡੀ ਆਟੋਮੈਟਿਕ ਆਪਣੇ ਵੱਲੋਂ ਬੰਦ ਹੋ ਗਈ ਅਤੇ ਅੱਧੇ ਬੰਦੇ ਇੱਧਰੋਂ ਭੱਜ ਗਏ, ਉੱਧਰ ਨੂੰ ਉੱਧਰ ਨੂੰ ਭੱਜ ਗਏ। ਫਿਰ ਉਹਦੇ ਪਿੱਛੇ ਉਹਨਾਂ ਵਿੱਚ ਕੁੜੀਆਂ ਜਿਹੜੀਆਂ ਚਾਰ ਕੁੜੀਆਂ ਮੁਲਾਜ਼ਮਾਂ ਦੇ ਹੱਥ ਆ ਗਈਆਂ ਅਤੇ ਉਹਨਾਂ ਨੂੰ ਅਰੈਸਟ ਕਰ ਲਿਆ।
ਹੂੰ ਹੂੰ
ਹੁਣ ਜਿਹੜੇ ਆਏ ਆ ਜਿਹੜੇ ਅਧਿਕਾ- ਅਧਿਕਾਰੀ ਆ, ਉਹ ਪਰਚਾ ਕਰਨ ਲੱਗੇ ਆ ਉਹਨਾਂ 'ਤੇ ਅਤੇ ਪਰਚਾ ਕਰਕੇ ਅੱਗੇ ਜਿਹੜੀ ਕਾਰਵਾਈ ਆ ਤੁਹਾਨੂੰ
ਹੂੰ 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 ਅੱਛਾ, ਤੁਹਾਨੂੰ ਲੱਗਦਾ ਨਹੀਂ ਵੀ ਅਗਰ ਮੌਕੇ 'ਤੇ ਜੋ ਐਕਸੀਡੈਂਟ ਉਦੋਂ ਰੋਕ ਲੈਂਦੇ ਇਹ ਤਾਂ ਸ਼ਾਇਦ ਇਹ ਬਜ਼ੁਰਗ ਦੀ ਜਾਨ ਬਚ ਸਕਦੀ ਸੀ?
ਉਹ ਭਾਈ ਉਹ ਤੇ ਗੱਲ ਹੈ ਹੀ ਇਸੇ ਕਿ ਜੇ ਮੌਕੇ 'ਤੇ ਉਸੇ ਵਕਤ ਰੋਕਦੇ ਤੇ ਫਿਰ ਤੇ ਇੰਨਾ ਕੰਮ ਨਹੀਂ ਹੋਣਾ ਸੀ। ਹੁਣ ਹੁਣ ਇੱਥੇ ਹੁਣ ਤੇ ਉਹ ਵੀ ਨਿਕਲਣ ਲੱਗੇ ਸੀ।
ਇਹਨਾਂ ਕੋਈ ਦਾਰੂ ਦੂਰੂ ਪੀਤੀ ਹੋਈ ਹੈ ਕੋਈ?
ਇਹ ਫੁੱਲ ਮਤਲਬ ਇੱਕ ਟਾਈਮ ਨਾ ਅਹ ਜਿਹੜਾ ਹੁੰਦੇ ਆ ਕਲੱਬ ਜਿਹੇ ਹੁੰਦੇ ਆ, ਉੱਥੋਂ ਆਏ ਆ ਅਤੇ ਦਾਰੂ ਨਾਲ ਇਸ ਟਾਈਮ ਕੁੜੀਆਂ ਵੀ ਰੱਜੀਆਂ ਅਤੇ ਮੁੰਡੇ ਵੀ ਰੱਜੇ ਹੋਏ ਸੀ।
ਹਾਂਜੀ। ਹੂੰ। ਮੁੰਡੇ ਭੱਜ ਗਏ?
ਮੁੰਡੇ ਭੱਜ ਗਏ, ਮੁੰਡੇ ਕਾਬੂ ਨਹੀਂ ਆਏ। ਮੁੰਡਿਆਂ ਦਾ ਐਡਰੈਸ ਉਸ ਸਾਰਾ ਕੁਝ ਜਿਹੜਾ ਮੌਕੇ ਦਾ ਐਡਰੈਸ ਹੈ ਸਾਰਾ ਕੁਝ ਪੁਲਿਸ ਮੁਲਾਜ਼ਮਾਂ ਨੂੰ ਦੇ ਚੁੱਕੇ ਆ ਅਤੇ ਕੁੜੀਆਂ ਦਾ ਐਡਰੈਸ ਵੀ ਲਿਖ ਲਿਆ ਉਹਨਾਂ ਨੇ ਅਤੇ ਜਿਹੜੀ ਕਾਰਵਾਈ ਆ ਉਹਨਾਂ ਨੇ ਕਰ ਦੇਣੀ ਹੁਣ ਅਤੇ ਉਹਨਾਂ ਦਾ ਮੈਡੀਕਲ ਅੱਵਲ ਤੇ ਕਰਾਉਣ ਚੱਲੇ ਆ ਮੁਲਾਜ਼ਮ ਜਿਹੜੇ ਆ, ਅਤੇ ਮੈਡੀਕਲ ਕਰਾ ਕੇ ਅਤੇ ਜਿਹੜਾ ਮੌਜੂਦਾ ਕਾਰਵਾਈ ਆ ਉਸੇ ਵਕਤ ਪਊਗੀ ਉਹਨਾਂ 'ਤੇ।
ਮੈਂ ਜੀ ਹਾਲ ਆਪਣਾ ਜਿੱਥੇ ਧਰਨਾ ਲੱਗਿਆ, ਇੱਧਰੋਂ ਮੈਂ ਆ ਰਿਹਾ ਸੀ ਇਸ ਸਾਈਡ ਤੋਂ, ਸੱਤ ਫੇਸ ਵਾਲੀਆਂ ਲਾਈਟਾਂ ਤੇ ਅਚਾਨਕ ਮੇਰੇ ਅੱਗੇ ਬਰੀਜਾ ਗੱਡੀ ਸੀ ਇੱਕ, ਉਹਨਾਂ ਨੇ ਹਿੱਟ ਮਾਰੀ ਆਪਣਾ ਸਕੂਟਰੀ ਵਾਲੇ ਬੰਦੇ ਨੂੰ ਤੇ ਬੰਦਾ ਬਚ ਜਾਣਾ ਸੀ ਜੇ ਉਹ ਬ੍ਰੇਕ ਮਾਰ ਲੈਂਦੇ।
ਜੀ।
ਬੰਦੇ ਨੂੰ ਥੱਲੋਂ ਤੱਕ ਰਗੜਦੇ ਰਗੜਦੇ ਕਾਰ ਅੱਧੇ ਕਿਲੋਮੀਟਰ ਤੱਕ ਲੈ ਗਏ ਉਹ ਤੇ ਬੰਦੇ ਦੀ ਮੌਤ ਹੋ ਗਈ ਹੈ। ਇਹ ਤਾਂ ਕਤਲ ਹੈ ਜੀ। ਇਹ ਇਹ ਤੇ ਇਹਨਾਂ ਨੇ ਰੋਕੀ ਨਹੀਂ, ਇਹ ਤਾਂ ਕਾਰ ਜੇ ਬੰਦ ਨਾ ਹੁੰਦੀ ਹੋ ਸਕਦਾ ਵਾ ਇਹ ਭੱਜ ਜਾਂਦੇ ਜੀ।
ਪਤਾ ਲੱਗਿਆ ਕਿ ਕੁੜੀਆਂ ਵਗੈਰਾ ਵੀ ਸੀ ਕੋਈ?
ਕੁੜੀਆਂ ਜੀ, ਚਾਰ ਕੁੜੀਆਂ ਨੇ, ਇੱਕ ਬਰਨਾਲੇ ਤੋਂ ਹੈ, ਮਾਨਸੇ ਤੋਂ ਵੀ ਹੈ ਕੁੜੀਆਂ ਕਈ ਦੱਸ ਰਹੀਆਂ ਨੇ ਤੇ ਕਹਿੰਦੀਆਂ ਕਲੱਬ 'ਚੋਂ ਆਈਆਂ ਸੀ ਅਸੀਂ ਤੇ ਬਸ ਆਹ ਗੱਲ ਹੋਈ ਹੈ ਜੀ।
ਹੂੰ। ਅੱਛਾ। ਹੂੰ। ਕੋਈ ਡਰਿੰਕ ਵਗੈਰਾ ਵੀ ਕੀਤੀ ਹੋਈ ਹੈ ਕੋਈ?
ਡਰਿੰਕ ਕੀਤੀ ਹੈ ਜੀ, ਫੁੱਲ ਕੀਤੀ ਹੈ। ਹੋਰ ਵੀ ਨਸ਼ੇ ਹੋ ਸਕਦਾ ਕੀਤੇ ਹੋਣ ਇਹਨਾਂ ਦੇ।
ਹੂੰ ਹੂੰ।
ਹਾਂਜੀ ਹਾਂਜੀ।